ਸ਼ੁਭ ਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁਭ ਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ
ਪਾ ਗਿਆ।
ਹੋ ਬਣ ਡੈਣ ਤੇ ਪੁੱਤ ਮਾਵਾਂ ਦੇ ਮਾਰ ਗੋਲੀਆਂ ਮਾਰ ਰਹੇ ਨੇ। ਹੱਸਦੇ ਵਸਦੇ ਘਰ ਜੋ ਹਾਕਮ ਬਣ ਕੇ ਰਾਖਸ਼ ਉਜਾੜ ਰਹੇ ਨੇ। ਹੋ ਦੋ ਭੈਣਾਂ ਦਾ ਹੀਰਾ ਵੀਰਾ ਆਪਣਾ ਖੂਨ ਵਹਾ ਗਿਆ ਆ। ਸ਼ੁਭ ਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁਭ ਕਰਨ ਸਿੰਘ ਸ਼ਹੀਦੀ
ਹੱਕ ਸੱਚ ਲਈ ਪਾ ਗਿਆ।
ਹੋ ਜਲਿਆਂ ਵਾਲੇ ਬਾਗ ਦੇ ਵਾਂਗੂ ਕੀਤਾ ਅੱਜ ਸਰਕਾਰਾਂ ਨੇ, ਹੱਕ ਮੰਗਦਿਆਂ ਉੱਤੇ ਹੋਈਆਂ ਗੋਲੀ ਦੀਆਂ ਬੁਛਾੜਾਂ ਨੇ। ਹਾਕਮ ਅੰਦਰ ਜਾਪੇ ਜਿਵੇਂ ਜਲਾਦ ਜ਼ਕਰੀਆ ਆ ਗਿਆ ਆ। ਸ਼ੁਭ ਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ
ਪਾ ਗਿਆ ਵਾ।
ਹੋ ਧਰਮੀ ਕਿਰਤੀ ਬੰਦਿਆਂ ਉੱਤੇ ਗੋਲੀਆਂ ਗਈਆਂ ਚਲਾਈਆਂ ਨੇ, ਸੈਂਕੜੇ ਕਰਕੇ ਜ਼ਖਮੀ ਵੀਰ ਨੂੰ ਸਾਡੇ ਸਿਰ ਭਾਜੀਆਂ ਪਾਈਆਂ ਨੇ। ਹੋ ਸਿਰ ਪਰਿਵਾਰ ਦੇ ਵੀਰ ਨੂੰ ਕਾਲਾ ਬੱਦਲ ਛਾ ਗਿਆ ਆ। ਸ਼ੁਭ ਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁਭ ਕਰਨ ਸ਼ਹੀਦੀ ਹੱਕ
ਸੱਚ ਲਈ ਪਾ ਗਿਆ।
ਹੋ ਵਾਂਗ ਕਸਾਈਆਂ ਅੰਗ ਵੀਰ ਨੂੰ, ਵਾਂਗ ਕਸਾਈਆਂ ਅੰਗ ਵੀਰ ਨੂੰ ਜ਼ਾਲਮਾਂ ਵੱਲੋਂ ਤੋੜੇ ਗਏ। ਕੀਤੀ ਕੇਸਾਂ ਦੀ ਬੇਅਦਬੀ ਹੱਡ ਪੈਰ ਵੀ ਤੋੜੇ ਗਏ। ਕੀਤੀ ਕੇਸਾਂ ਦੀ ਬੇਅਦਬੀ ਲੈ ਚੁੱਕ ਨੌਜਵਾਨ ਜੋ ਸਾਡੇ ਦਰਿਚ ਦਿਲ ਤੜਫਾ ਗਿਆ ਆ। ਸ਼ੁਭ ਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਸ਼ੁਭ ਕਰਨ ਸਿੰਘ ਸ਼ਹੀਦੀ ਹੱਕ ਸੱਚ ਲਈ ਪਾ ਗਿਆ ਆ। ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ
ਚੜੀਆਂ ਪੰਜਾਬ ਤੇ।
ਉਹ ਤੋੜ ਰਹੇ ਸਾਂਝਾਂ ਦੀਆਂ ਤੰਦਾਂ ਜੋ ਨੇ ਪੀੜੀਆਂ, ਬਾਰਡਰਾਂ ਦੇ ਉੱਤੇ ਵੇਖ ਕਿਵੇਂ ਗੰਨਾਂ ਬੀੜੀਆਂ। ਹੋ ਗੜਿਆਂ ਦਾ ਮੀਂਹ ਜਿਵੇਂ, ਗੜਿਆਂ ਦਾ ਮੀਂਹ ਜਿਵੇਂ ਫਸਲ ਗੁਲਾਬ ਤੇ। ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ
ਚੜੀਆਂ ਪੰਜਾਬ ਤੇ।
ਇੱਕ ਪਾਸੇ ਸ਼ਾਂਤਮਈ ਜਪ ਜੀ ਦੇ ਜਾਪ ਨੇ, ਉਹ ਦੂਜੇ ਪਾਸੇ ਚੜੇ ਪਏ ਈਰਖਾ ਦੇ ਤਾਪ ਨੇ। ਉਹ ਦੂਜੇ ਪਾਸੇ ਚੜੇ ਪਏ ਈਰਖਾ ਦੇ ਉਹ ਗੋਲੀ ਸਾਡੇ ਤੇ ਚਲਾਈ ਕੇਸ ਹੈ ਵਹਾਬ ਤੇ,
ਤਾਪ ਨੇ।
ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ
ਚੜੀਆਂ ਪੰਜਾਬ ਤੇ।
ਹੋ ਮੀਂਹ ਵਾਂਗੂ ਗਏ ਵੀਰੋ ਗੈਸ ਗੋਲੇ ਸੁੱਟੇ ਨੇ, ਤੋੜ ਸਾਂਝਾਂ ਗਏ ਡੂੰਘੇ ਵੇਖੋ ਟੋਏ ਪੁੱਟੇ ਨੇ, ਤੋੜ ਸਾਂਝਾਂ ਗਏ ਵੇਖੋ ਡੂੰਘੇ ਟੋਏ ਹੋ ਮਾਰੇ ਕਾਂਡੇ ਨਾ, ਮਾਰੇ ਕਾਂਡੇ ਨਾ ਕਾਨੂੰਨ ਦੀ ਕਿਤਾਬ ਤੇ, ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ
ਪੁੱਟੇ ਨੇ। ਚੜੀਆਂ ਪੰਜਾਬ ਤੇ।
ਹੋ ਸਾਡਿਆਂ ਹੱਕਾਂ ਦੇ ਡਾਕਾ ਦੇਣ ਦੀ ਵੀ ਮਾਰਿਆ, ਸੱਤਾ ਵਾਲਾ ਨਸ਼ਾ ਵੇਖੋ ਹੈ ਹਾਕਮ ਹੰਕਾਰਿਆ, ਸੱਤਾ ਵਾਲਾ ਨਸ਼ਾ ਵੇਖੋ ਹਾਕਮ ਹੋ ਲੱਗਣੀ ਨਾ ਰੋਕ ਪਰ, ਲੱਗਣੀ ਨਾ ਰੋਕ ਪਰ ਇਸ ਇਨਕਲਾਬ ਤੇ, ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ
ਹੰਕਾਰਿਆ। ਚੜੀਆਂ ਪੰਜਾਬ ਤੇ।
ਹੋ ਅਣਖਾਂ ਦੇ ਵੈਣ ਨਹੀਂ ਜੇ ਔੜਾਂ ਕੋਲੋਂ ਸੁੱਕਣੇ, ਵਿਰਸੇ ਦੇ ਮੀਰ ਨਾ ਏ ਮਾਰਿਆਂ ਹੀ ਮੁੱਕਣੇ, ਵਿਰਸੇ ਦੇ ਮੀਰ ਨਾ ਏ ਮਾਰਿਆਂ ਹੀ ਓ ਫੇਰ ਦਿੱਲੀ ਰੋਣਾ, ਫੇਰ ਦਿੱਲੀ ਰੋਣਾ ਜਦੋਂ ਕੀਤੇ ਗਏ ਹਿਸਾਬ ਤੇ, ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ
ਮੁੱਕਣੇ। ਚੜੀਆਂ ਪੰਜਾਬ ਤੇ।
ਹਿੰਦ ਵੱਲੋਂ ਫੇਰ ਫੌਜਾਂ
ਚੜੀਆਂ ਪੰਜਾਬ ਤੇ।
ਹੋ ਅਟਾਰੀਆਂ ਦੇ ਵਾਰਸ ਮੂੰਹ ਵੈਰੀਆਂ ਦਾ ਮੋੜ ਰੇ, ਪਰ ਬੇੜੀਆਂ ਦੇ ਪੁਲ, ਪਰ ਬੇੜੀਆਂ ਦੇ ਪੁਲ ਕੁਝ ਆਪਣੇ ਹੀ ਤੋੜ ਰਹੇ, ਪਰ ਬੇੜੀਆਂ ਦੇ ਪੁਲ ਕੁਝ
ਆਪਣੇ ਹੀ ਤੋੜ ਰਹੇ।
ਓ ਮਲਕੀਤ ਸਰਪੰਚ ਮਾਰ ਲੀਕ ਚੜ ਗਏ ਵਿਆਜ ਤੇ, ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ
ਚੜੀਆਂ ਪੰਜਾਬ ਤੇ।
ਉਹ ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ, ਹਿੰਦ ਵੱਲੋਂ ਫੇਰ ਫੌਜਾਂ ਚੜੀਆਂ ਪੰਜਾਬ ਤੇ।